ਸੰਗੀ ਭਏ
ਦੁਖ ਮੈਂ ਸੰਗ ਨ ਕੋਈ।
ਕਹੋ ਨਾਨਕ ਹਰ ਭਜ ਮਨਾ। ਜਨਮ ਜਨਮ ਪਰਮਤ ਫਿਰਿਓ।
ਆਸਾ।
ਕਹੋ ਨਾਨਕ ਹਰ ਭਜ ਮਨਾ। ਬਹੁਤ ਮੈਂ ਕਰ
ਰਹਿਓ।
ਨਿਕ
ਫੰਦਿਓ ਲਿਓ ਭਗਵਾਨ ਕੀਓ।
ਸੋ ਨਾ ਇਕ ਸਮਿਓ ਰਾਮ ਗਇਓ। ਅਬ
ਕਿਉ ਰੋਵਤ ਹਾਸੇ ਗਲ ਪਾਰੇ। ਦੁਖ ਕੋ ਕੀ
ਕਹਿਓ ਨਾਨਕ। ਜੈ ਜੈ ਕਟ ਸਿਮਰਨ ਕਟ ਸਿਮਰਨ ਰਾਮ ਰਾਮ।
ਨਰ ਮੁਖ ਨਰ ਮੁਕਤਾ ਜਾਣਾ।
ਤਹ ਨਰ ਹਰਿ
ਤਾ ਜਾਣਾ।
ਤਹ ਨਰ ਹਰਿ ਅੰਤਰ ਨਹੀਂ।
ਜਗ ਚਿੱਤਾ।
ਪੀਰ
ਮਨ ਮੈਂ ਤਰੈ।
ਨਾਨਕ ਨੇ ਫਲ ਨਾਨਕ ਨੇ ਫਲ ਜਾ।
ਜਿਉ ਕਉ ਚਰੇ
ਸਿਰ ਕੰਪਿਓ ਪਗ ਡਾਗ ਮਗੇ। ਨੈ ਨੈ
ਤਉ ਨਹਰ
ਸਭ ਝੂਠ ਹੈ ਜਾਨ ਲਹੈ।
ਜਿਉ ਬਾਲੋ ਕੇ ਪੇ
ਜਾ ਕੋ
ਸੁਪਨੇ ਜੋ ਸੰਸਾਰਾ।
ਨਾਨਕ
ਤਰ ਨਹੀਂ ਕੋ ਜੰਜਾਲ। ਦੋਹੇ
ਓਟ ਹਰ। ਨਾਨਕ ਸਭ ਕਿਛ ਤੁਮਰੇ
ਹੱਥ ਮੈਂ।
ਤੋ ਕੋ ਨ ਨਿਭੇ
ਨਾਥਾ।
ਕਹੋ ਨਾਨਕ ਬਿਪਤ
ਕਏ ਕਰਗਨਾ।
ਮਰਗੋ ਸਾਧੂ ਰਹਿਓ ਰਹਿਓ
ਗੁਰ ਗੋਬਿੰਦਾ।
ਨਾਨਕ ਜਗਤ ਮੈਂ ਕਿਨ ਜੋ ਜਾ ਕੈ
ਦਰਸ ਤੁਹਾਰੋ ਮੁਦਾਬਨੀ ਮਹੱਲਾ ਪੰਜ।
ਤਿਨ ਵਸਤੂ ਪਈਓ ਸਤ ਸੰਤੋਖ
ਵਿਚਾਰੋ।
ਅੰਮ੍ਰਿਤ ਨਾਮ ਠਾਕਰ ਕਾ ਪਇਓ, ਜਿਸ
ਕਾ ਸਭ ਆਧਾਰੋ।
ਜੇ ਕੋ ਖਾਵੈ ਜੇ ਕੋ
ਪਹੁੰਚੈ ਕਾ ਹੋਏ ਉਦਾਰੋ।
ਤਿਸ ਏਹ ਵਸਤ ਤਜੀ ਨ ਜਾਈ,
ਨਿਤ ਨਿਤ ਰਖਿ ਔਰ ਤਾਰੋ।
ਤਮ ਸੰਸਾਰ
ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਪੰਜਵਾ।
ਤੇਰਾ ਜਾਤੋ
ਨਾਹੀ ਮੈਨੂੰ ਜੋਗਾ ਕਿਤੋ।
ਗੁਣ ਆਰੇ ਕੋ
ਪੇ ਤਰਸ ਪਿਓਈ।
ਤਰਸ ਪਿਆ ਮਹਿਰਾਮਤ
ਹੋਈ। ਮਿਲੇ ਇੱਕ ਓੰਕਾਰ।
ਅੰਗ ਪੰਚ ਬਰੰਗਨ ਸੰਗ ਰਾਗ ਪੈਰੋ ਵੈ ਕਰ ਗਏ। ਪ੍ਰਥਮ ਭੈਰਵੀ ਬਲਾ
ਗਾਲੀ।
ਪੁਨ ਅਸਲੇ ਕੀ ਕੀ ਪਹਰ ਕਦ ਸਾਗ
ਸੁਨਾਵੈ ਬੰਗਾਲ ਮਮਦ ਮਾਧਵ ਗਾਵੈ।
ਲਲਤ ਬਿਲਾਵਲ
ਗਾਵਹੀ ਆਪਣੀ ਆਪਣੀ ਪਾਤਾ।
ਅਸ਼ਟ ਪੁੱਤਰ ਭੈਰਵ ਕੇ
ਗਾਵੈ ਗਾਇਨ ਪਾਤਾਰਾ।
ਦੁਤੀਆ ਮਾਲ ਕੌਸਕ ਓਲਾ
ਪੈ ਸੰਗ ਰਾਗਨੀ ਪੰਚੋ ਥਾਪੈ।
ਗੁਣ ਕਰੀ ਅਰ
ਗੰਧਾਰੇ ਗੰਧਾਰੇ ਸੇ ਉਤੇ ਉਚਾਰੇ।
ਧਨਾਸਰੀ ਏ ਪੰਚੋ ਗਾਈ ਮਾਲ ਰਾਗ
ਕੋ ਸਕ ਸੰਗ ਲਾਏ।
ਮਾਰੂ ਮਸਤ ਅੰਗ ਮੇਵਾਰਾ ਪ੍ਰਬਲ ਚੰਡ
ਕੋ ਸਕਿਆ ਪਾਰਾ।
ਕੋ ਖਟਿਓ ਪੌਰਾਨੰਦ ਗਾਏ ਅਸ਼ਟਮਾਲ
ਕੋ ਸਕ ਸੰਗ ਲਾਏ।
ਪੁੰਨ ਆਇਓ
ਹੰਡੂਲਾ।
ਪੰਚ ਨਾਰ ਸੰਗ ਅਸ਼ਟ ਸੁਤਾ।
ਉੱਠ ਗਏ ਤਾਂ ਨਿਕਲੂਲ
ਹੈ ਨ ਤਾਰ ਮਲਾਵਹਿ।
ਤੇਲੰਗੀ ਦੇਵ ਕਰੀ
ਆਏ ਬਸੰਤੀ ਸੰਦੂਰ ਸਹਾਏ।
ਸਰਸ ਗਿਰੀ ਲੈ
ਪਾਰ ਜਾ।
ਸੁਰਮੰਦ ਪਾਸ ਕਰ
ਆਏ ਚੰਦਰ ਬਿੰਬ ਮੰਗਨ ਸਹਾਏ।
ਸਰਸਵਾਨਿਓ
ਆਏ ਬਨੋਦਾਂ ਗਾਵੈ ਸਰਸ ਬਸੰਤ।
ਔਰ ਮੈਂ
ਕਹੇ ਸਵਾਰੇ ਪੁੰਨ ਆਏ ਦੇ ਟੋਡੇ ਕਹੇ ਅਲਾ ਥਾਪਾ।
ਕਾਲੰਕਾ ਕੌਂਦ ਸਭ ਮਿਲ ਸ੍ਰੀ
ਜਾਨਾ। ਰਾਘਵੈ ਗਾਵੈ ਨਾਟੇ ਤਾਰੇ ਗਵਰੇ ਬਾਰੇ।
ਕਰ ਤੈ ਪਾਛ ਸਿੰਧ ਬੀਆ
ਰਾਗ ਸਿਉ ਪੰਚੋ ਥਾਪੇ।
ਸਾਲੂ ਸਾ
ਔਰ ਗੋਂਡ ਗੰਭੀਰਾ।
ਅਸ਼ਟ ਪੁੱਤਰ ਸ੍ਰੀ
ਰਾਗ ਕੇ ਗੁਣ ਬਹਾ ਮੇਰਾ।
ਕਾਸ਼ਟਮ ਮੇ
ਆਵੈ ਪੰਚ ਸੰਗ ਬਰੰਗਨ ਲਾਵੈ। ਸੋਣੀ ਪੁਨ ਗਾਵੈ ਆਸਾ ਗੁਣ ਗੋ
ਚੈ ਸੁਰ ਸੂਹੋ
ਪਨ ਕੀਨੀ ਮੇਘ ਰਾਗ।
ਧਰ ਗਜ ਧਰ
ਕੇ ਦਾਰਾ ਜਬਲੀ ਤਰ ਨਟਿਆ ਜਲ ਪੁੱਤਰ ਰਾਗਣ ਕੇ।
ਸਭੈ ਪਿਸ।
ਓੰਕਾਰ ਸਤਨਾਮ। ਅਕਾਲ ਨਾਨਕ ਹੋਸੀ ਭੀ ਸਚ। ਭਾਰੂ ਸਹਿ ਸਿਆਣਪਾ ਲਖ ਭਾਰੂ ਸਹਿ ਸਿਆਣਪਾ ਲਖ ਹੋਏ ਤਾਂ ਇਕ ਨਾ ਚੱਲੈ ਨਾਲ। ਕੈ ਸਚਿਆਰਾ ਹੋਈਆ ਆਵਾ ਕੋ ਜਾਪਾ ਦੇਸਾ ਆਹ ਦਰਾਹ ਦੂਰ। ਕਥਨਾ ਕਥੀ ਨ ਆਵਾ ਤੋਟ ਕਥ ਕਥ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਥੱਕ ਪਾਏ। ਆਏ ਹੁਕਮੀ ਹੁਕਮ ਚਲਾਏ ਰਾਹੂ ਨਾਨਕ ਬੈਸਾ ਬੇਪਰਵਾਹੁ। ਸਾਚਾ ਸਾਹਿਬ ਸਾਚ ਨਾਇ ਭਾਖਾ ਪਉ ਪਾਰ ਆਖੇ ਮੰਗੇ ਦੇਹ ਦੇ ਦਾਤ ਕਰੇ ਦਾਤਾਰ ਪੇ ਕੇ ਅੱਗਾ ਰਖੀਆ ਜਦ ਸਾ ਦਰਬਾਰ ਮੋਹ ਕੇ ਬੋਲਣ ਬੋਲੀਆ ਜਿਸ ਤੋਂ ਤਰੇ ਪਿਆਰ। amritvela ਸਾਚ ਨਾਮ ਵਡਿਆਈ ਵਿਚਾਰ ਕਰਮੀ ਆਵਾ ਕਪੜਾ ਨਦਰੀ ਮੁਖ ਦੁਆਰ। ਨਾਨਕ ਏਵਾ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਜਿਨ ਸੇਵਾ ਤਿਨ ਪਾਇਆ ਮਾਨ ਨਾਨਕ ਗਾਵੀਆ ਗੁਣੀ ਦਾ।
ਦੁੱਖ ਪਰਹਰਿ ਸੁਖ ਘਰ ਲੈ ਜਾਏ। ਗੁਰਮੁਖ ਨਾਥਨ ਗੁਰਮੁਖ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕੀ ਸੇਠ ਉਪਾਈ ਵੇਖਾ ਬਿਨ ਕਰਮਾ ਕੇ ਮਿਲਾ ਲਈ। ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇਕ ਗੁਰ ਕੀ ਸਿੱਖ ਸੁਣੀ ਗੁਰਾਂ ਇਕ ਦੇਹ ਹੁਣ ਕੋਇ ਸਿੱਧ ਪੀਰ ਸੁਰ ਨਾਰ ਸੁਣਿਆ ਧਰਤ ਬਲ ਕਾ ਸੁਣਿਆ ਦੀਪ ਲੋ ਪਤਾ ਕਾ ਕਾਲ। ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਾਧ ਸੰਤੋਖ ਸਕਾ ਸਨਾਨ ਸੁਣਿਆ ਪੜ ਪੜ ਮਾਨ ਸੁਣਿਆ ਲਾਗਾ ਸਾ ਧਿਆਨ। ਤੇ ਪੀਰ ਪਾਸ ਸੁਣਿਆ ਅੰਧੇ ਪਾਵੇ ਰਾਹ ਸੁਣਿਆ ਹਾਥ ਵਸ ਗਾਉ। ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਹੈ। ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣਾ ਮਨ ਕੋਏ। ਮੰਨਾ ਸੁਰਤ ਮਨ ਕੀ ਸੋਧੋ ਮਨਾ ਮੋਹ ਚੋਟਾ ਨਾ ਖਾਏ ਮਨਾ ਜਮ ਕਾ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣਾ ਮਨ ਕੋਏ। ਮਨਾ ਮਗਨ ਪਾਏ ਮਨਾ ਪਾਸੋ ਪ੍ਰਗਟ ਜਾਏ ਮਨਾ ਮਗਨ ਚੱਲਾ ਪੰਥ ਮਨਾ ਧਰਮ ਸੇ ਸੁਵੰਦ। ਐਸਾ ਨਾਮ ਨਿਰੰਜਨ ਹੋਏ ਜੇ ਕੋ ਜਾਣਾ ਮਨ ਕੋਏ। ਮਨੇ ਪਾਵੇ ਮੋਖ ਦੁਆਰ ਮਨਾ ਪਰਵਾਰਾ ਸੁਧਾਰ ਮਨਾ ਤਰੇ ਗੁਰ ਕਾਰੇ ਗੁਰ ਸਿੱਖ ਮਨਾ ਨਾਨਕ ਭਵੇ ਪ੍ਰਧਾਨ। ਪੰਚੇ ਪਾਵੇ ਦਰਗਾਹ ਮਾਨ ਪੰਚੇ ਸੁਹਾ ਦਰ ਜਾਨ ਪੰਚਾ ਕੋ ਗੁਰ ਇਕ ਧਿਆਨ। ਜੇ ਕੋ ਕਹਾ ਕਰਾਵ ਤੇ ਤੇ ਭਾਰ ਤਲਾ ਕਵਣ ਜੋਰ ਹੈ। ਗਾਤੇ ਨਾਵ ਸਮਰਾ ਲਿਖਿਆ ਬੁੜੀ ਕਲਾਮ ਇਹ ਲੇਖਾ ਲਿਖ ਜਾਣਾ ਕੋਈ ਲੇਖਾ ਪਾਨ ਸਾਲੋ ਰੂਪ ਕੇਤੀ ਦਾਰ ਜਾਣਾ ਕੌਣ ਕੂਤ ਕੀਤਾ ਵਸਾਉ ਵਾਰ ਜੈਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਾ ਵਾਰ ਮਾਰਾ ਨ ਜਾਵਾ ਏਕ ਵਾਰ ਜੋ ਤੁਧ ਭਾਵਾ ਸਾਈ ਭਲੀ ਕਾਰ ਤੂੰ ਸਦਾ ਸਲਾਮਤ। ਸੰਖ ਜਪ ਸੰਖ ਭਾਉ ਸੰਖ ਪੂਜਾ ਸੰਖ ਤਪ ਤਾਉ ਸੰਖ ਗ੍ਰੰਥ ਮੁਖ ਵੇਦ ਪਾ ਗਿਆਨ ਵਿਚਾਰ ਸੰਖ ਸਤੀ ਸੰਖ ਦਾਤਾਰ ਸੰਖ ਸੂਮਰ ਭਖ ਸਾਰ ਸੰਖ ਨੂੰ ਮੈਂ ਲਾਇ ਤਾਰ ਕੁਦਰਤ ਸੰਖ ਮਲੇਸ ਮਲ ਭਖ ਖਾਏ। ਅਸੰਖ ਨਿੰਦਕ ਸਰ ਕਰੇ ਕਰੀ ਨਾਮ ਅਕਰੀ ਸਲਾਹ ਅਕਰੀ ਗਿਆਨ ਗੀਤ ਗੁਣ ਗਾ ਅਕਰੀ ਲੇਖਣ ਬੋਲਣ ਬਾਣ। ਤਨ ਦੇ ਪਾਣੀ ਤੋਤਾ ਉਦਰ ਕੇ ਮੂਤ ਪਲੀਤੀ ਕੱਪੜ ਲਈਆਓ ਧੋਏ ਪਰਿਆ ਮਤ ਪਾਪਾ ਕਾ ਸੰਗੋ ਧੋਪਾ ਨਾਮਾ ਕਰੰਗ ਪੁੰਨੀ ਪਾਪੀ ਆਖਣ ਲਾਏ। ਕਰ ਕਰ ਕਰਨਾ ਲਿਖ ਲੈ ਜਾਓ ਆਪੇ ਕੋ ਕਮੀ ਆਵੋ ਜਾਓ ਤੀਰਥ ਆਪ ਦਇਆ ਦਾ ਦਾਨ ਜੇ ਕੋ ਪਾਵਾ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤ ਕੋ ਆਪੋ ਜਾਣਾ ਅੱਗਾ ਗਿਆ ਨਾ ਸੋਹਾ। ਪਾਤਾਲਾਂ ਪਤਾਲ ਲੱਖ ਕਹਿਣ ਕਤੇ ਬਾਸਲੂ ਇਕ ਧਾਰ ਲੇਖਾ ਹੋਇ ਤਾ ਲੇਖਾ ਲੇਖਾ ਹੋਏ ਮਨਾਸ। ਤੇ ਪਾਪ ਸੋਈ ਕਰਸੀ ਹੁਕਮ ਨ ਕਰਨਾ ਜਾਇ ਸੋ ਪਾਦ ਆਪਲਾ ਤਨਾਰ। ਨਾਨਕ ਸੱਚੇ ਕੀ ਸਾਚੀ ਕਾਰ ਨਾਨਕ ਕੀ ਸਾਚੀ ਕਾਰ। ਨਾਦ ਨਾਥ ਜੁਗ ਜੁਗ ਕੋ ਵੇਦ ਬੜੀਆਂ ਚੜੀਆ ਹੋਇ ਕੀ ਨਾਦ ਨਾਥ ਜੁਗ ਜੁਗ ਕੋ ਵੇਦ ਬੜੀਆਂ ਚੜੀਆ ਹੋਇ ਕੀ ਸਾ ਸੁਣ ਗਈ ਸੋਰਾ। ਜੋ ਨਾ ਸੁਰਤੀ ਗਿਆਨ ਵਿਚਾਰ, ਜੋ ਨਾ ਜੋਤੀ ਟੁੱਟਾ ਬਹੁਤ ਅਨੁਵਤਾ ਕੀ ਗੱਲਾਂ ਕਥੀਆਂ ਨਾ ਜਾਏ। ਸੋਧ ਕਰਮ ਗਣ ਕੀ ਬਾਗ ਜਾਏ, ਜਿਨ ਨਿਹਾਲ ਤੇ ਖੰਡ ਮੰਡਲ ਵਰੰਡੋ ਜੇ ਕੋ ਕਥਾ ਅੰਤ ਦਾਂਤਾ। ਕਾਰ ਵੇਖ ਵੇਖ ਕਰ ਵਿਚਾਰ, ਨਾਨਕ ਕਥਨਾ ਕਰਡਾ ਸਾਰ। ਆਰ ਮਤ ਬੇਦ ਤੇ ਆਰ ਪਉ ਖਲਾ ਅਗਨ ਤਾਉ ਭਾਂਡਾ ਪਉ ਅੰਮ੍ਰਿਤ ਤੇ ਆਰ ਕੜੀਆ।
ਦਿਵਸ ਰਾਤ ਦੋਇ ਦਾਈ ਦਾਇਆ ਖਿਆ ਵਾਚੈ ਤਾ ਆਪੋ ਆਪਣੀ ਕੇ ਨੇੜੇ ਕੇ
ਦੋ
ਨਾਮ ਧਿਆਇਆ ਗਏ
ਕਤ ਕਾਲ।
ਨਾਨਕ ਤੇ ਮੁਖ ਉਜਲੇ
ਕੀਤੀ ਛੁੱਟੀ ਨਾਲ।
ਜਿਨੀ ਨਾਮ ਗਏ
ਨਾਲ
ਮੁਖ ਉਜਲੇ ਕੇ ਨਾਲ।
ਡਾ ਮਹਲਾ ਪੰਜਵਾ।
ਗੁਰ ਕੀ ਮੂਰਤ ਮਨ ਮੇ ਧਿਆਨ, ਗੁਰ
ਕੈ ਸ਼ਬਦ ਮੰਤਰ
ਗੁਰ ਕੇ ਚਰਨ ਹਿਰਦੇ ਧਾਰੋ, ਗੁਰ ਪਾਰ ਬ੍ਰਹਮ
ਦਾ ਨਮਸਕਾਰੋ।
ਮਤ ਕੋ ਪਰਮ ਭੁੱਲੈ ਸੰਸਾਰ,
ਗੁਰ ਬਿਨ ਕੋਈ ਤਰਸ ਪਾਰ।
ਭੁੱਲੇ ਕੋ ਗੁਰ ਮਾਰਗ
ਹਰ ਭਗਤੀ ਲਾਇਆ।
ਕਿਤ ਰਾਸ
ਸਮਟਾਈ ਅੰਤ ਬੜਾਈ।
ਗੁਰ ਊਰਦ ਕਮਲ ਵਿਗਾਸ
ਅੰਧਕਾਰ ਮੈਂ ਪਿਆ ਪਰਗਾਸ।
ਜਨ ਕੀਆ ਸੋ
ਜਾਣਿਆ ਗੁਰ ਕਿਰਪਾ ਤੇ ਮੁਗਧ ਮਨ ਮਾਨਿਆ।
ਗੁਰ ਕਰਤਾ ਗੁਰ ਜੋਗ
ਗੁਰ ਪਰਮੇਸ਼ਰ ਹੈ ਪੇੋਗਾ।
ਕੋ ਨਾਨਕ ਪ੍ਰਭ ਇਹ
ਜਨਾਈ ਬਿਨ ਗੁਰਮੁਖ ਤਨ ਪਾਇ ਪਾਈ। ਬਿਨ ਮੈਂ ਕੋਈ ਦਾਤਾ।
ਗੁਰ ਪਰਮੇਸ਼ਰ
ਪਾਵੈ ਸੋ ਪਰ।
ਕਾ ਮਨ ਲਾਗ।
ਤਾ ਕਾ ਭਾਗ।
ਮਾਨ ਗੁਰ ਉਪਰ ਸਦਾ ਸੇਵ ਗੁਰ ਕੀ ਗੁਰ ਮੇਰੀ ਪੂਜਾ ਗੁਰ ਗੋਬਿੰਦ
ਕੇ ਜਾਪੈ। ਅੰਤਾ।
ਗੁਰ ਮੇਰਾ ਦਿਓ ਅਲਖ
ਅਭੇਉ ਸਰਬ ਪੂਜ ਚਰਨ ਗੁਰ ਸੇਓ।
ਗੁਰ ਨਹੀਂ ਮੈਂ
ਥਾਉ ਅਨ ਦਿਨ ਜਪੋ ਹਰ ਨਾਉ।
ਗੁਰ ਮੇਰਾ ਗਿਆਨ ਗੁਰ ਹਿਰਦੈ ਧਿਆਨ।
ਗੋਪਾਲ ਪੁਰਖ ਭਗਵਾਨਾ।
ਗੁਰ ਕੀ ਸਰਨ ਹਰ ਜੋਰ
ਗੁਰੂ ਬਿਨਾ ਮੈਂ ਨਾਹੀ।
ਗੁਰ ਭੋਗਿਤ ਤਾਰੇ ਭਵ ਪਾਰ।
ਆਰਾ।
ਅੰਧ ਕਰਮ ਗੁਰ ਮੰਤਰ ਉਜਾਰਾ।
ਗੁਰ ਕੀ ਸੇਵਾ ਦੁਖ ਨ ਲਾਗੈ ਨਾਨਕ ਹਰ ਸੋਏ। ਗੋਂਡ ਮਹੱਲਾ ਪੰਜਵਾ।
ਰਾਮ ਰਾਮ ਸੰਗ ਕਰ ਬਿਓ।
ਆਣ ਆਧਾਰਾ।
ਰਾਮ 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 ਕੀਰਤ
ਮਤ ਰਾਮ ਸਭ ਰਹਿਓ ਸਮਾਏ।
ਮਲ ਬੋਲੋ ਰਾਮ।
ਸਭ ਦੇ ਨਿਰਮਲ ਪੂਰਾ ਆਹਾਰ।
ਰਾਮ ਰਾਮ
ਰਤ ਪਾਪ ਬਲੈਣ ਆਓ। ਰਤ ਪਾਪ ਬਲੈਣ ਆਓ।
ਨਾਰਾਇਣ ਸਭ ਨਾਰਾਇਣ ਸਭ
ਘਟ ਘਟ ਪਾਏ ਨਾਰਾਇਣ ਸਿਬੰਦ ਨਾਰਾਇਣ ਕੇ ਸੂਖੇ ਨਾਰਾਇਣ ਗਾਇ।
ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਜਸੀ ਜੀਆਂ ਵਧਾਈਆਂ। ਕੀਰਾ ਮਨ ਜਿਨੀ ਵਸਾਇਆ ਕਾ ਸਤਿਗੁਰੂ ਮੈਂ ਪਾਉ। ਇਹ ਤੂੰ ਸਦਾ ਰਹੋ ਘਰ ਨਾਲੇ, ਯਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ ਅੰਗੀ ਕਰ ਉਹ ਕਰੇ ਤੇਰਾ ਕਾਰ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਮਨ ਮੇਰੇ ਸਦਾ ਰਹੋ ਘਰ ਨਾਲੇ।
ਨਹੀਂ ਕਰ ਤੀਰੈ ਕਰਤਾ ਤੀਰੈ ਸਭ ਕਿਛ ਹੈ ਜਸ ਦੇ ਸਾਵਈ। ਨਾਮ ਜਿਨ ਕੈ ਮਨ ਵਸੂ ਕਿਆ ਨਹੀਂ ਕਰ ਤੀਰੈ, ਸਾਚਾ ਨਾਮ ਮੇਰਾ ਵੰਨਿਆ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਨ ਇੱਛਾ ਸਭ ਪੁੰਤਹੁ ਸ਼ਬਦ ਧਰੂ ਪਿਆਰੂ, ਸਾਚਾ ਨਾਮ ਮੇਰਾ ਆਧਾਰੂ। ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ, ਪੰਚ ਦੂਤ ਤਦ ਵਸ ਕੀਤੇ ਕਾਲ ਕੰਟਕ ਕੋ ਮਾਰਿਆ। ਤੁਰ ਕਰਮ ਪਿਆ ਤੁਧ ਜਿਨ ਕੋ ਸੇ ਨਾ ਲਾਗੇ, ਕਹੈ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਤ ਵਾਜੇ। ਆਨੰਦ ਸੁਨੋ ਵਟ ਭਾਗਿਓ।
ਉਤਰੇ ਸਗਲ ਬਸੂਰੀ।
ਦੂਖ ਰੋਗ ਸੰਤਾਪ
ਉਤਰੇ ਸੋਹਣੀ ਸੱਚੀ ਬਾਣੀ।
ਸੰਤ ਸਾਜਨ
ਪੂਰੇ ਗੋਤੇ ਜਾਣੀ।
ਸੁਣ ਨੀਤ ਕਹਤੇ ਪਵ
ਸਤ ਗੁਰ ਰਿਹਾ।
ਬਿਨਵਾ ਚਰਨ
ਲਾਗ ਅਜੇ ਅਨਹਦ ਤੂ ਗੁਰ ਰਿਹਾ ਪਰ ਪੂਰੀ। ਰਾਗ ਮਹਲ ਇੱਕ ਓੰਕਾਰ ਸਤ ਸਾਦਾ।
ਕਿਆ ਤੂੰ ਸੋ ਚਿਤਵੈ
ਆਪੀ
ਤਾ ਕੋ ਕਹੂੰ ਪਰਵਾ
ਹਾਏ।
ਵਰਸੈ ਮੇਘ
ਕਿਰਪਾ ਨਿਧ ਠਾਕਰ ਨਾਮ ਸਮਾਈ ਰਹਾ।
ਅਨੇਕ ਪ੍ਰਕਾਰ ਪੂਜਨ ਭੋ
ਕੀਏ ਬਹੁ ਬਿੰਜਾਈ।
ਦੁਸ਼ਟ ਵਿਦਾਰੇ ਸਾਜਨ
ਰਹਿਸੀ।
ਸੰਤ ਸਭਾ ਓਟ ਗੁਰ
ਪੂਰੇ ਮਸਤਕ ਲੇਖ ਲਖਾਈ।
ਜਨ ਨਾਨਕ ਕੰਤ ਰੰਗੀਲਾ
ਲਾ ਪਾਇਆ ਫਿਰ ਦੁਖ ਨ ਲਾਗੈ ਆਈ।
ਸੰਤ ਸਭਾ ਓਟ ਗੁਰ
ਪੂਰੇ
ਤੁਰੰਤ ਰੰਗੀਲਾ
ਪਾਇਆ।
ਫਿਰ ਦੁਖ ਨ ਆਈ ਮੈਂਡਾ, ਨਾਨਕ ਸਾਰ ਨ ਜਾਣਾ ਤੇਰੇ।
ਗਵ
ਕਿਸ ਲਾਦਮ ਬਿਖ ਮਨ ਡੈਠਮ ਸਾਹਿਬ।
ਸੱਚਾ